ਦੀ ਪਰਮਿਸ਼ਨ ਕਿਹਦੇ ਨਾਮ ਹੈ, ਕਿੱਥੇ ਹੈ, ਕਿੱਥੋਂ ਆ ਰਹੀ ਹੈ, ਉਹ ਸਾਨੂੰ ਦੱਸੋ, ਹੁਣ ਦੱਸੋ।
ਕੋਈ ਪਰਮਿਸ਼ਨ ਨਹੀਂ ਹੈਗੀ ਉਹਨਾਂ ਕੋਲ।
ਨਾ ਨਾ, ਦਿਖਾਓ ਸਾਨੂੰ, ਜਨਤਾ ਖੜੀ ਹੈ, ਦਿਖਾਓ ਜਨਤਾ 'ਚ।
ਕਹਿੰਦਾ ਪਰਮਿਟ ਮੰਗਾਓ ਜੀ।
ਆ ਰਿਹਾ ਸੀ, ਕਿਹਦੇ ਨਾਮ ਇਹਦਾ ਪਰਮਿਟ ਹੈ, ਦਿਖਾਓ।
ਨਾ ਮੈਂ ਇਹਨਾਂ ਟਿੱਪਰਾਂ ਦੀ ਕੋਈ ਪਰਮਿਸ਼ਨ ਨਹੀਂ ਕਿਸੇ ਕੋਲ ਹੈਗੀ, ਬਗੈਰ ਪਰਮਿਸ਼ਨ ਤੋਂ ਚੱਲ ਰਹੇ ਨੇ ਟਿੱਪਰ।
ਪਰਮਿਟ ਮੰਗਾਓ ਉਦਣ। ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਬੈਠੇ ਆ, ਪਰਮਿਟ ਲੈ ਆਓ।
ਹਰ ਚੀਜ਼ ਦਾ ਹਰ
ਜੀ, ਬਗੈਰ ਪਰਮਿਸ਼ਨ ਸਿਰਫ ਟਿੱਪਰ ਸੀ, ਉਹਨੂੰ ਪਰਮਿਸ਼ਨ ਸੀ, ਜਿਹਨੂੰ ਮਰਜ਼ੀ ਮਾਰ ਦੇ।
ਠੀਕ ਹੈ, ਆਪਾਂ
ਤੇਰੇ ਪਿੱਛੇ ਬੈਠੇ ਹਾਂ ਅਸੀਂ, ਚਿੰਤਾ ਨਾ ਕਰ। ਬੱਚੇ ਮਾਰ, ਡਰਾਈਵਰ ਮਾਰ, ਵੱਡੇ ਮਾਰ, ਛੋਟੇ ਮਾਰ।
ਪ੍ਰਵਾਸੀ ਰੱਖੇ ਗਏ ਨੇ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਵੀ ਦੁਬਾਰਾ ਤੁਹਾਨੂੰ ਕਹਿ ਰਹੇ ਆ ਵੀ ਜਿਹੜੀ ਭੱਠਿਆਂ ਦੀਆਂ ਟਰੇਲੀਆਂ ਨੇ, ਉਹਨਾਂ ਦੇ ਵੀ ਛੋਟੇ ਛੋਟੇ ਮੁੰਡੇ ਡਰਾਈਵਰ ਰੱਖੇ ਹੋਏ ਨੇ, ਕਿਸੇ ਕੋਲ ਲਾਇਸੈਂਸ ਨਹੀਂ ਹੈ, ਰੋਡ ਤੇ ਜਾਂਦਾ, ਕਿਸੇ ਦੀ ਵੀ ਚੈਕਿੰਗ ਕਰ ਲਓ।
ਕਾਂਡ ਦੇ ਵਿੱਚ ਦਸ ਦਸ ਲੱਖ ਦੇ ਇੱਕ ਨੌਕਰੀ ਦੇ
ਚੱਲ ਰਹੀਆਂ ਟਰਾਲੀਆਂ ਮੁੰਡਿਆਂ ਦੀ, ਇਹ ਦੇਖੋ ਜਾ ਕੇ ਟਿੱਪਰ।
ਹਾਂ, ਉਹੀ ਉਹੀ ਚਿਤਾ ਰਿਹਾ, ਉਹੀ ਦੱਸ ਰਹੇ ਆ ਕਿ ਵੀ ਜਿਹੜੀਆਂ ਟਰੇਲੀਆਂ ਚੱਲ ਰਹੀਆਂ ਨੇ, ਪ੍ਰਵਾਸੀ ਨੇ, ਛੋਟੇ ਛੋਟੇ ਮੁੰਡੇ।
ਦਸ ਦਸ ਲੱਖ ਰੁਪਇਆ ਇੱਕ ਬੰਦੇ ਨੌਕਰੀ ਦਿਆ। ਮੇਰਾ ਬੱਚਾ ਗਿਆ, ਮੇਰੇ ਘਰ ਚ ਕੁਛ ਨਹੀਂ।
ਕੱਲ ਕੱਲ ਸਰਦਾਰ
ਮੇਰਾ ਸਾਰਾ ਪਰਿਵਾਰ ਉਹ ਪਾਲਣ ਡਿਆ ਸੀ।
ਕੱਲ ਸਰਦਾਰ ਸਾਹਿਬ ਮੈਨੂੰ ਮਿਲ ਕੇ ਗਏ ਤੁਹਾਡੇ
ਆ ਨਵੀਆਂ ਟਰਾਲੀਆਂ ਸ਼ੁਰੂ ਹੋਈਆਂ ਮਾਈਨਿੰਗ ਦੀਆਂ।
ਕੱਲ ਹੀ ਮਿਲ ਕੇ ਗਏ, ਕੱਲ ਹੀ। ਇਹ ਵੀ ਨਹੀਂ, ਉਹਦੇ ਪਹਿਲਾਂ ਹੀ ਇਮੀਡੀਏਟ ਕਰਾਤਾ ਸੀਗਾ। ਦੇਖੋ, ਉਸ ਪਾਸੇ ਦੁੱਖ ਦੀ ਇੰਨੀ ਘੜੀ ਹੈਗੀ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਛੋਟੀ ਜਿਹੀ ਕਿਸੇ ਦੀ ਜਾਨ ਤੇ ਅੱਗੇ ਕੁਝ ਨਹੀਂ ਹੁੰਦਾ ਵੀ ਇਹ ਦੇਤਾ, ਉਹ ਦੇਤਾ। ਹਰ ਕਿਸੇ ਦਾ ਆਪਣਾ ਤਰੀਕਾ ਹੈਗਾ, ਠੀਕ ਹੈ।
ਸ਼ਰਾਬ, ਜਿਹੜੇ ਸ਼ਰਾਬ ਵਾਲੇ ਸੀ ਮੈਡਮ, ਉਹ ਉਹ ਆਪਣੀ ਮੌਤ ਆਪ ਲੈ ਕੇ ਮਰੇ ਨੇ।
ਇਹ ਟਰਾਲੀ ਹੈ ਜੀ।
ਇਹ ਤਾਂ ਵਿਚਾਰੇ ਬੱਚੇ ਕਿਵੇਂ ਸਕੂਲੋਂ ਪੜ੍ਹ ਕੇ ਆ ਰਹੇ ਸੀਗੇ, ਇਹਨਾਂ ਦੇਸ਼ ਦਾ ਭਵਿੱਖ ਸੀਗਾ। ਦੇਖੋ, ਦੇਸ਼ ਦੇ ਭਵਿੱਖ ਵਾਸਤੇ ਤੁਸੀਂ ਦੋ ਲੱਖ ਅਨਾਉਂਸ ਕੀਤਾ, ਵੈਸੇ ਕੋਈ ਲੈਂਦਾ ਨਹੀਂ। ਸੁਣੋ ਮੇਰੀ ਗੱਲ, ਲੈਂਦਾ ਨਹੀਂ, ਨਾ ਥੋੜ੍ਹੀਆਂ ਨੌਕਰੀਆਂ ਲੈਣੇ।
ਸਾਨੂੰ ਨਹੀਂ ਚਾਹੀਦਾ।
ਅਸੀਂ ਮਨਾ ਕਰਤਾ, ਅਸੀਂ ਮਨਾ ਕਰ ਸਾਨੂੰ
ਮਨਾ ਕਰਤਾ।
ਸਾਡੇ ਤਾਂ ਆਪਣੇ ਪੈਸੇ ਵਿਹਲੇ ਹੋ ਗਏ।
ਉਹ ਸਾਨੂੰ ਐ ਕਰੋ ਰਣਧੀਰ, ਸਾਨੂੰ ਪੰਜਾਂ ਜਣਿਆਂ ਨੂੰ ਦੇ ਦਿਓ ਵੀਹ ਵੀਹ ਲੱਖ ਰੁਪਏ, ਅਸੀਂ ਸਾਰੇ ਦਿੰਨੇ, ਇੱਕ ਕਰੋੜ ਰੁਪਏ ਹੋ ਗਿਆ, ਲੈ ਦਿੰਨੇ ਆ ਅਸੀਂ। ਮੰਗਾਓ, ਲਾਓ ਰਣਧੀਰ।
ਹਾਂਜੀ, ਮੈਡਮ, ਕਿੰਨੀ ਪ੍ਰੋਗਰੈਸ ਪਹੁੰਚ ਰਹੀ ਹੈ ਉੱਥੇ?
ਮੈਡਮ, ਵੀਡੀਓ ਸੁਣੋ, ਦੇਖੋ।
ਉਹ ਯਾਰ ਖੜ ਜਾਓ ਯਾਰ, ਜਿਹੜਾ ਕੰਮ ਹੈਗਾ ਉਹ ਯਾਰ।
ਉਹ ਵੀ ਹੈਲੋ, ਖੜ ਜਾ।
ਮੇਨ ਤਾਂ ਇਹੀ ਹੈ, ਰਣਧੀਰ ਨੂੰ ਫੜੋ ਬਸ ਗੱਲ ਸਾਰਾ ਕੁਝ ਨਹੀਂ, ਮੇਨ ਬਸ ਰਣਧੀਰ
ਕਹਿੰਦੇ ਕਿ ਇਹਨਾਂ ਨੂੰ ਅੱਠ ਤੱਕ ਆਪਣੀ ਟੀਮਾਂ ਬਣਾ ਕੇ
ਬਹਿ ਜਾ ਕੁਰਸੀ ਤੇ ਬਹਿ ਜਾ ਆਰਾਮ ਨਾਲ।
ਕੋਈ ਨਹੀਂ, ਮੈਂ ਸਾਨੂੰ ਕੀ ਹੁੰਦਾ, ਸਾਨੂੰ ਕੌਣ
ਕੁਰਸੀ ਤੇ ਬਹਿ ਜਾ, ਕੁਰਸੀ ਤੇ ਬਹਿ ਜਾ। ਚਾਚੀ।
ਕੋਈ ਇੱਧਰ ਆਓ, ਟੀਮਾਂ ਲਾ ਕੇ ਉਹਨੂੰ ਫੜੋ। ਮੇਨ ਤਾਂ ਇਹੀ ਹੈ, ਜਿੰਨੀ ਦੇਰ ਉਹ ਨਹੀਂ ਫੜਿਆ ਜਾਂਦਾ, ਉਨੀ ਦੇਰ ਧਰਨੇ ਐਵੇਂ ਹੀ ਰਹਿਣਗੇ ਜੀ। ਉਹਦਾ ਕੋਈ ਇਦੋਂ ਵੀ ਵਧਣਾ, ਕਿਉਂਕਿ ਕੱਲ ਤੁਹਾਨੂੰ ਪਤਾ ਹੋਊਗਾ ਪਟਿਆਲਾ ਰੋਡ ਤੇ ਧਰਨਾ।
ਨਹੀਂ, ਨਹੀਂ, ਉਹ ਨਹੀਂ ਕੰਮ ਹੋਏਗਾ, ਤੁਹਾਨੂੰ ਪਤਾ ਹੀ ਹੈ।
ਪਟਿਆਲਾ ਉਸ ਤੋਂ ਬਾਅਦ ਡੀਸੀ ਮੈਡਮ, ਜੇ ਫਿਰ ਵੀ ਹਿੱਲਾ ਨਾ ਹੋਇਆ ਤਾਂ ਅਸੀਂ ਸਾਰੇ ਲੁਧਿਆਣੇ 'ਚ ਜਾ ਕੇ ਰੌਲਾ ਪਾਵਾਂਗੇ, ਅਸੀਂ ਸਾਰੀਆਂ ਫੈਮਲੀਆਂ
ਕੌਣ ਹੈ?
ਕੋਈ ਨੋ
ਸਾਨੂੰ ਸਾਰਿਆਂ ਨੂੰ ਉਹਦੇ ਦਰਸ਼ਨ ਵੀ ਕਰਾ ਦਿਓ।
ਸਾਹਿਬ ਨੇ ਉੱਤੇ ਕਿਹਾ ਕਿ ਪਰਸੋਂ ਹਰ ਹਾਲਤ ਦੇ ਵਿੱਚ ਫੜਿਆ ਹੋਇਆ ਹੋਊਗਾ, ਵੀ ਅੰਦਰ ਹੋਊਗਾ ਉਹ ਰਣਧੀਰ ਸਿੰਘ। ਹੁਣ ਇਹਨਾਂ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੀ ਪ੍ਰੈਸ਼ਰ ਹੈ, ਹੁਣ ਸਾਨੂੰ ਨਹੀਂ ਪਤਾ।
ਦੇਖੋ ਡਿਪਟੀ ਸਾਹਿਬ, ਤੁਸੀਂ ਅਸੀਂ ਤੁਹਾਡੇ ਤੇ ਯਕੀਨ ਕੀਤਾ ਸੀ ਉਸ ਦਿਨ।
ਅਸੀਂ ਉਦੋਂ ਧਰਨਾ ਤਾਂ ਹੀ ਚੱਕਿਆ ਸੀ ਵੀ ਤਿੰਨ ਤਰੀਕ ਤੱਕ ਫੜ ਲਾਂਗੇ।
ਨਹੀਂ ਕਰਦੇ ਹੈਗੇ ਜਾਂ ਤੁਸੀਂ ਸਾਨੂੰ ਉੱਤੇ ਕਿਹਾ ਸੀ ਵੀ ਤੀਸਰੇ ਦਿਨ ਅੰਦਰ ਹੋਊ ਹਰ ਹਾਲਤ।
ਉਹ ਸੌ ਪਰਸੈਂਟ ਅੰਦਰ ਜਾਊਗਾ ਹੀ ਜਾਊਗਾ ਉਹ।
ਤੁਸੀਂ ਕਰੋ ਮੈਡਮ, ਇੱਕ ਸਾਨੂੰ ਪਰਮਿਟ ਜ਼ਰੂਰ ਦੇ ਕੇ ਜਾਇਓ।
ਐ ਕਹਿ ਕੇ ਐ ਸਾਰੀ ਜਾਓ।
ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰੋ ਮੈਡਮ ਨਾਲ ਦੀ ਨਾਲ ਇਹਨਾਂ ਦੀ, ਠੀਕ ਹੈ ਜੀ? ਸਾਨੂੰ ਪੁਲਿਸ ਦੇ ਹੋਣੀ ਸਾਨੂੰ ਜੋ ਸਿਟਿੰਗ ਜੱਜ ਨੇ, ਜੋ ਹਾਈ ਵੀ ਉਹਨਾਂ ਦੇ ਹੈਗੇ ਨੇ, ਹਾਈ ਕੋਰਟ 'ਚ ਹੈਗੇ ਆ, ਕਿਤੇ ਵੀ ਹੈਗੇ ਆ, ਜਿਹੜੇ ਸੀਨੀਅਰ ਹੈਗੇ ਆ, ਉਹਨਾਂ ਤੋਂ ਮਾਰਕ ਕਰਾ ਕੇ ਉਹ ਇਸ ਦੀ ਸਾਰੀ ਜਿਹੜੀ ਇਨਕੁਆਇਰੀ ਹੈ, ਉਹਦੇ 'ਚ ਮਾਰਕ ਕਰਵਾ ਕੇ ਸਾਨੂੰ ਦੱਸੋ।
ਪਹਿਲਾ ਸਟੈਪ ਚਾਹੀਦਾ।
ਠੀਕ।
ਔਰ ਇਹਦੀ ਜ਼ਮਾਨਤ ਦੇ ਵਿੱਚ ਕੋਈ ਵੀ ਮਤਲਬ ਜਿਹੜਾ ਹੈ ਸਰਕਾਰੀ ਤੰਤਰ ਨਹੀਂ ਆਉਣਾ ਚਾਹੀਦਾ, ਠੀਕ ਹੈ? ਇਹਦੀ ਜ਼ਮਾਨਤ ਕਰਾ ਦਿਓ, ਇਹ ਵੀ ਦੇਖੋ।
ਜਿਹੜੀ ਟਿੱਪਰਾਂ ਤੇ ਰੋਕ ਲੱਗੀ ਹੈ ਜੀ, ਉਹ ਵੀ ਦੋ ਮਹੀਨੇ ਲਈ ਲੱਗੀ ਆਰਡਰ ਦੇ ਵਿੱਚ ਪੱਚੀ ਜੁਲਾਈ ਤੱਕ।
ਐਕਸਟੈਂਡ ਹੁੰਦੀ ਰਹਿੰਦੀ ਹੈ।
ਐਕਸਟੈਂਡ ਕਰੋ।
ਐਕਸਟੈਂਡ ਹੁੰਦੀ ਰਹਿੰਦੀ ਹੈ। ਜੇ ਦੋ ਦਿਨ ਪਹਿਲਾਂ ਉਹ ਐਕਸਟੈਂਡ ਹੋ
ਅੱਜ ਤਾਂ ਮੈਮ
ਪਰ ਕੋਸ਼ਿਸ਼ ਕਰੋ ਵੀ ਇੱਕ ਵੀ ਟਿੱਪਰ ਐਦਾਂ ਦਾ ਨਾ ਚੱਲੇ, ਕਿਉਂਕਿ ਉਸ ਤੋਂ ਬਾਅਦ ਵੀ ਚੱਲ ਰਹੇ ਆ ਨਾ ਜੀ।
ਨਾਰਮਲ ਸਾਰਾ ਕੁਝ ਰੋਕ ਕੇ ਉਹ ਕਰਦੇ ਨੇ।
ਉਹ ਟਰਾਲੀਆਂ ਉਹ ਟਰਾਲੀਆਂ 'ਚ ਚੱਲਣ ਲੱਗ ਗਿਆ, ਉਹ ਟਰਾਲੀਆਂ ਨੂੰ ਵੀ ਰੋਕਿਆ ਜਾਏ ਜੀ, ਉਹਨਾਂ ਦਾ ਚਲਾਨ ਕੱਟੇ ਜਾਣ ਜਿਹੜੇ ਟਰਾਲੀਆਂ ਵੱਡੀਆਂ ਬਣਾ ਕੇ।
ਮੈਡਮ, ਇੱਕ ਹੋਰ ਹੈ, ਕੱਲ੍ਹ ਅਸੀਂ ਧਰਨਾ ਲਾਉਣਾ, ਉਹਦਾ ਲੱਗਣਾ ਹੀ ਲੱਗਣਾ। ਕਾਈਂਡਲੀ ਉਹਦੇ ਤੇ ਸਾਡੇ ਕੋਲ ਪਿਛਲੀ ਵਾਰੀ ਟੈਂਟ ਟੁੰਟ ਨਹੀਂ ਲੱਗਣ ਦਿੱਤੇ ਗਏ ਸੀ। ਅਸੀਂ ਸੜਕ ਤੇ ਬੈਠੇ ਸੀ, ਬੈਠ ਅਸੀਂ ਸੜਕ ਤੇ ਵੀ ਜਾਵਾਂਗੇ, ਕੱਲ ਵੀ ਬੈਠ ਜਾਂਗੇ, ਪਰ ਉਹੋ ਜਿਹਾ ਕਾਈਂਡਲੀ ਜਿਹੜੀ ਹੈ ਨਾ, ਕਿਉਂਕਿ ਬਹੁਤ ਸਾਰੇ ਲੋਕ ਨੇ, ਕੋਈ ਬਜ਼ੁਰਗ ਵੀ ਹੈ, ਕੋਈ ਕਿਵੇਂ ਦਾ ਹੈ, ਠੀਕ ਹੈ, ਉਹ ਨਾ ਹੋਵੇ ਕੋਈ।
ਲਗਾਉਂਦੇ ਵੀ
ਨਹੀਂ ਵੀ ਲੱਗੇਗਾ, ਅਸੀਂ ਤਾਂ ਵੀ ਬੈਠਾਂਗੇ।
ਉਹ ਨਹੀਂ ਹੋਏਗੀ।
ਬੈਠਾਂਗੇ, ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰਨਾ।
ਇੱਕ ਦਸ ਮਿੰਟ ਕੋਈ ਇੱਕ ਬੰਦਾ ਆਉਣਾ ਚਾਹੂਗਾ? ਇੱਕ ਕੋਈ ਵੀ।
ਜਾਓ ਜਾਓ ਛੋਟੂ
ਜਾਓ ਰਜੀਵ ਵੀਰੇ, ਰਜੀਵ ਵੀਰੇ, ਮੋਹਿਤ, ਉਹ ਜਾਓ ਜਾਓ ਯਾਰ, ਚੱਲ ਜਾਓ।
ਸਾਰੇ ਬੱਚੇ ਪੇਰੈਂਟਸ ਜਾਣਗੇ, ਹੋਰ ਕੋਈ ਨਹੀਂ ਜਾਏਗਾ ਬਾਕੀ ਬੰਦਾ ਬਈ।
ਕੋਈ ਵੀ ਨਹੀਂ ਜਾਏਗਾ, ਇੱਕ ਵੀ।
ਇੱਕ ਵੀ ਬੰਦਾ ਨਹੀਂ ਜਾਏਗਾ, ਚਲੋ।
ਇੱਕ ਵੀ ਬੰਦਾ, ਕੋਈ ਚਮਚਾ ਚੁਮਚਾ ਨਹੀਂ।
ਜਾ ਦੇ ਮਾੜੇ ਬਿੱਟੂ ਉਠਾ ਦੇ।
ਇਹਨਾਂ ਨੂੰ ਜਾ, ਬਸ ਬਹਿ ਜਾਓ, ਬਹਿ ਜਾਓ ਸਾਰੇ ਬਾਕੀ ਇੱਥੇ।
ਲੇਡੀਜ਼ ਨੂੰ ਨਾਲ ਲੈ ਕੇ
ਬਸ ਹੋਰ ਕੋਈ ਨਾ ਜਾਓ ਜੀ, ਬਾਕੀ ਬਹਿ ਜਾਓ, ਬਹਿ ਜਾਓ, ਬਹਿ ਜਾਓ।